ਕਹਿੰਦੇ ਪਠਾਨ ਮਾਜਰਾ ਠਾ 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 ਕਰ ਗਿਆ, ਕਹਿੰਦੇ ਗੋਲੀ ਚਲਾ ਕੇ ਭੱਜ ਗਿਆ, ਫਰਾਰ ਹੋ ਗਿਆ ਜੀ। ਇੱਕ ਪੁਲਿਸ ਵਾਲੇ ਦੇ ਗੋਲੀ ਵੱਜ ਗਈ, ਕਹਿੰਦੇ ਤਿੰਨ ਪਿਸਤੌਲ ਫੜੇ ਗਏ, ਇੱਕ ਵਿੱਚੋਂ ਕਹਿੰਦੇ ਬੰਦਾ ਵੀ ਨਾਲ ਦਾ ਫੜ ਲਿਆ। ਕਹਿੰਦੇ ਬਲਾਤਕਾਰ ਦਾ ਪਰਚਾ ਵੀ ਦਰਜ ਹੋ ਗਿਆ ਤਿੰਨ ਸੌ ਛਿਹੱਤਰ ਦਾ ਇੱਕ ਤਰੀਕ ਨੂੰ, ਇੱਕ ਸੌ ਤਿਹੱਤਰ ਬਟਾ ਪੱਚੀ ਐਫ ਆਈ ਆਰ ਕਹਿੰਦੇ ਦਰਜ ਹੋ ਗਈ ਜੀ ਪਠਾਨ ਮਾਜਰੇ ਦੇ ਖਿਲਾਫ। ਆਪਾਂ ਨੂੰ ਪਤਾ ਹੀ ਆ ਵੀ ਕਿਵੇਂ ਸਰਕਾਰਾਂ ਤੇ ਕਿਵੇਂ ਪੁਲਿਸ ਮਾਹੌਲ ਬਣਾਉਂਦੀ, ਅਸੀਂ ਗ੍ਰਿਫਤਾਰ ਕਰਨ ਗਏ, ਮੂਹਰੋਂ ਫਾਇਰਿੰਗ ਕਰਤੀ, ਜਵਾਬੀ ਕਾਰਵਾਈ ਦੇ ਵਿੱਚ ਅਸੀਂ ਬੰਦਾ ਮਾਰਤਾ, ਅਸੀਂ ਬੰਦਾ ਫੱਟੜ ਕਰਤਾ। ਇਹ ਤਾਂ ਆਪਾਂ ਰੋਜ਼ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਝੂਠੇ ਮੁਕਾਬਲਿਆਂ ਦੀਆਂ ਦੇਖ ਰਹੇ ਹਾਂ। ਹੁਣ ਕੀ ਇਹ ਆਪਣੇ ਐਮਐਲਏ ਦਾ ਵੀ ਐਂ ਕੋਈ ਝੂਠਾ ਮੁਕਾਬਲਾ ਬਣਾ ਦੇਣਗੇ? ਹੋ ਸਕਦਾ, ਸੰਭਵ ਆ। ਜਿਵੇਂ ਉਹ ਕਹਿ ਰਿਹਾ ਪਠਾਨ ਨੇ ਕਿ ਮੇਰੇ ਕੋਲੇ ਇਹਨਾਂ ਦੀਆਂ ਲੀਲੀਆਂ ਕਾਲੀਆਂ ਫਿਲਮਾਂ ਹੈਗੀਆਂ ਦਿੱਲੀ ਵਾਲਿਆਂ ਦੀਆਂ, ਮੈਂ ਉਹ ਚਲਾ ਦੇਣੀਆਂ। ਹੋ ਸਕਦਾ ਹੈ ਆਪਦੀ ਬਦਨਾਮੀ ਦੇ ਡਰੋਂ ਕੱਲ ਨੂੰ ਕੋਈ ਇਹੋ ਜਿਹਾ ਕਹਾਣੀ ਘੜ ਦੇਣ, ਰਚ ਦੇਣ, ਕੋਈ ਵੱਡੀ ਗੱਲ ਨਹੀਂ ਹੈਗੀ। ਸਵਾਲ ਇਹ ਨਹੀਂ, ਸਵਾਲ ਪੰਜਾਬੀ ਅੱਜ ਇਹ ਪੈਦਾ ਹੁੰਦਾ, ਪਠਾਨ ਮਾਜਰਾ ਚੰਗਾ ਸੀ ਜਾਂ ਪਠਾਨ ਮਾਜਰਾ ਮਾੜਾ ਸੀ, ਇਹ ਇੱਕ ਅਲੱਗ ਵਿਸ਼ਾ, ਅਲੱਗ ਮੁੱਦਾ। ਗੱਲ ਆ ਧੱਕੇਸ਼ਾਹੀ ਦੀ, ਗੱਲ ਹੈ ਨਾਦਰਸ਼ਾਹੀ ਦੀ, ਗੱਲ ਹੈ ਜਿਹੜੀ ਇਹ ਜਬਰੀ ਜ਼ਬਾਨ ਬੰਦੀ ਕਰ ਰਹੇ ਆ, ਤਾਲਾਬੰਦੀ ਕਰ ਰਹੇ ਆ, ਗੱਲ ਉਹਦੀ ਆ। ਮੈਂ ਪੁੱਛਣਾ ਚਾਹੁੰਦਾ ਬੌਕਰ ਵਾਲਿਆਂ ਨੂੰ, ਦਿੱਲੀ ਵਾਲਿਆਂ ਨੂੰ ਵੀ ਜਦੋਂ ਤਿੰਨ ਸਾਢੇ ਤਿੰਨ ਸਾਲ ਦਾ, ਪੌਣੇ ਚਾਰ ਸਾਲ ਦਾ ਤੁਹਾਡੀ ਪਾਰਟੀ ਦੇ ਵਿੱਚ ਬੰਦਾ ਐਮਐਲਏ ਆ, ਬਤੌਰ ਐਮਐਲਏ ਕੰਮ ਕਰ ਰਿਹਾ ਹੈ, ਤੇ ਇਹ ਰੌਲਾ ਤਾਂ ਇਸ ਬੀਬੀ ਨਾਲ ਕਈ ਚਿਰ ਦਾ ਬਈ, ਇਹ ਰੌਲਾ ਤਾਂ ਪਿਛਲੇ ਗਿਆਰਾਂ ਸਾਲ ਦਾ ਪੁਰਾਣਾ ਮਸਲਾ ਹੈ, ਤੇ ਜਿਹੜਾ ਤੁਹਾਡੀ ਸਰਕਾਰ ਵੇਲੇ ਮਸਲਾ ਉੱਠਿਆ ਸੀਗਾ। ਜੇ ਪਠਾਨ ਮਾਜਰਾ ਮਾੜਾ ਸੀ, ਜੇ ਪਠਾਨ ਮਾਜਰੇ ਨੇ ਇਹੋ ਜਿਹੀ ਕੋਈ ਗੱਲਬਾਤ ਕੀਤੀ ਸੀ ਤਾਂ ਫੜ ਕੇ ਅੰਦਰ ਕਿਉਂ ਨਹੀਂ ਦਿੱਤਾ? ਕਿਉਂ ਬੁੱਕਲ 'ਚ ਸਾਂਭ ਕੇ ਰੱਖਿਆ ਫਿਰ? ਹੁਣ ਕਹਿੰਦੇ ਪਠਾਨ ਮਾਜਰਾ ਪਹਿਲਾਂ ਤੀਹ ਨੂੰ ਬੋਲਿਆ, ਫਿਰ ਇਕੱਤੀ ਨੂੰ ਉਹਨੇ ਫੱਟੇ ਚੱਕ ਤੇ ਉਹਨੇ ਕਹਿਤਾ ਵੀ ਦਿੱਲੀ ਵਾਲੇ ਲੁਟੇਰੇ ਅਬਦਾਲੀ ਨਾਲੋਂ ਭੈੜੇ ਲੁਟੇਰੇ ਐ, ਪੰਜਾਬ ਨੂੰ ਲੁੱਟ ਰਹੇ ਐ, ਸਾਡੇ ਇੱਥੇ ਬੀਡੀਓ ਕੋਲੋਂ, ਸਾਡੇ ਡੀਡੀਪੀਓ ਦੇ ਕੋਲੋਂ ਪੰਚਾਇਤੀ ਜ਼ਮੀਨਾਂ ਰਿਕਾਰਡ ਮੰਗ ਰਹੇ ਆ ਤਾਂ ਕਿ ਪੰਚਾਇਤੀ ਜ਼ਮੀਨਾਂ ਵੇਚ ਸਕਣ ਇਹ ਪੰਜਾਬ ਦੀਆਂ। ਉਹਦੇ ਲਈ ਕਹਿੰਦਾ ਮੈਂ ਜਵਾਬ ਦਿੱਤਾ। ਹੜ੍ਹਾਂ ਦੀ ਵੀ ਉਹਨੇ ਗੱਲਬਾਤ ਕੀਤੀ। ਜਦੋਂ ਉਹਨੇ ਸਾਰੇ ਨੰਗੇ ਕਰਤੇ, ਖੋਲ ਤੇ ਚਿੱਠੇ ਚੱਕ ਕੇ, ਕਹਿੰਦੇ ਉਹਦੇ ਉੱਤੇ ਇੱਕ ਤਰੀਕ ਨੂੰ, ਇੱਕ ਨੌ ਪੱਚੀ ਨੂੰ ਬਲਾਤਕਾਰ ਦਾ ਪਰਚਾ ਉਸੇ ਬੀਬੀ।